ਜੀਜੀਐਸ ਸਕੂਲ ਜੋਗੇਵਾਲਾ ਦੇ ਵਿੱਚ ਆਏ ਹੋ, ਮੁੱਖ ਮਹਿਮਾਨ ਦੇ ਤੌਰ 'ਤੇ ਆਏ ਹੋ, ਕਿਸ ਤਰ੍ਹਾਂ ਲੱਗਿਆ ਸਕੂਲ ਦਾ ਫੰਕਸ਼ਨ ਜਿਹੜਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਜਦੋਂ ਮੈਂ ਘਰੋਂ ਤੁਰਨਾ ਸੀ, ਮੈਨੂੰ ਲੱਗਦਾ ਸੀ ਵੀ ਪਤਾ ਨਹੀਂ ਹੈ ਨਾ, ਨਹੀਂ ਆਏ ਇੱਧਰ ਏਰੀਏ 'ਚ ਕਦੇ। ਬਟ ਜਦੋਂ ਇੱਥੇ ਆਏ, ਉਹੀ ਗੱਲ ਮੇਰੇ ਹਸਬੈਂਡ ਨੇ ਕਿਹਾ ਕਿ ਗੁਰਪ੍ਰੀਤ ਬਾਈ ਜੀ ਨੇ ਤਾਂ ਜੰਗਲ 'ਚ ਮੰਗਲ ਲਾਇਆ ਪਿਆ ਹੈ। ਬਹੁਤ ਜ਼ਿਆਦਾ ਚੰਗਾ ਲੱਗਿਆ ਸਕੂਲ 'ਚ ਐਂਟਰ ਕਰਕੇ, ਬਹੁਤ ਪੋਜ਼ਿਟਿਵਿਟੀ ਸਕੂਲ 'ਚ ਦੇਖਣ ਨੂੰ ਮਿਲੀ। ਬਹੁਤ ਮਿਹਨਤੀ ਸਟਾਫ ਹੈ, ਸਾਰਿਆਂ ਨੂੰ ਮੈਂ ਮਿਲੀ ਔਰ ਕਮਾਲ ਦੇ ਬੱਚੇ ਨੇ। ਜੋ ਸਕੂਲ ਬਾਰੇ ਜਾਣਕਾਰੀ ਮਿਲੀ, ਕਿੱਦਾਂ ਹਰ ਫੀਲਡ ਦੇ ਵਿੱਚ ਜਿਹੜੇ ਬੱਚੇ ਨੇ ਉਹ ਬਹੁਤ ਅੱਗੇ ਨੇ, ਬਹੁਤ ਹੀ ਜ਼ਿਆਦਾ ਚੰਗਾ ਲੱਗਿਆ। ਔਰ ਜਿਹੜੀ ਜ਼ਿਆਦਾ ਚੰਗਾ ਲੱਗਿਆ ਔਰ ਮਿਹਨਤੀ ਸਟਾਫ ਹੈ, ਇੰਨੀ ਮਿਹਨਤ ਕਰਾਉਂਦੇ ਆ ਬੱਚਿਆਂ ਨੂੰ, ਤਾਂ ਹੀ ਬੱਚਿਆਂ ਦੀਆਂ ਪੋਜੀਸ਼ਨਾਂ ਆਉਂਦੀਆਂ ਨੇ ਨਾ ਹਰ ਖੇਤਰ ਦੇ ਵਿੱਚ, ਜੇ ਮਿਹਨਤ ਹੁੰਦੀ ਹੈ ਤਾਂ। ਸੱਚੀ ਮੈਂ ਦਿਲੋਂ ਦੁਆਵਾਂ ਦਿੰਨੀ ਹੈ, ਇਹ ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਪੇਰੈਂਟਸ ਨੂੰ ਕੀ ਤੁਸੀਂ ਅਪੀਲ ਕਰਦੇ ਹੋ, ਜਿਹੜੇ ਬੱਚਿਆਂ ਦੇ ਪੇਰੈਂਟਸ ਆਏ ਸੀਗੇ ਜਿਨ੍ਹਾਂ ਨੂੰ ਜਾਂ ਤੁਹਾਨੂੰ ਦੇਖ ਰਹੇ ਨੇ?
ਹੁਣ ਮੈਨੂੰ ਬਹੁਤ ਚੰਗਾ ਲੱਗਾ ਕਿ ਪੇਰੈਂਟਸ ਵੀ ਬੱਚਿਆਂ ਦੇ ਨਾਲ ਆਏ ਹੋਏ ਸੀ, ਬਟ ਸੌਰੀ ਕਿ ਅਸੀਂ ਲੇਟ ਹੋ ਗਏ ਥੋੜਾ ਜਿਹਾ, ਮੈਂ ਉਹਨਾਂ ਨੂੰ ਜ਼ਿਆਦਾ ਮਿਲ ਨਹੀਂ ਸਕੀ, ਪਰ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਔਰ ਪੇਰੈਂਟਸ ਵੀ, ਮੈਨੂੰ ਲੱਗਦਾ ਹੈ ਅੱਜ ਕੱਲ ਮਾਹੌਲ ਇਦਾਂ ਦੇ ਨੇ, ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਜਿਹੜੇ ਚੰਗੇ ਸਕੂਲਾਂ 'ਚ ਪੜ੍ਹਾਉਣਾ ਬੱਚਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ ਹੈ। ਬਟ ਜਦੋਂ ਮੈਂ ਇਸ ਸਕੂਲ ਬਾਰੇ ਸੁਣਿਆ, ਜਾਣਿਆ ਇਸ ਸਕੂਲ ਬਾਰੇ, ਤਾਂ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਾ। ਪੇਰੈਂਟਸ ਵੀ ਕਿਤੇ ਨਾ ਕਿਤੇ ਸੈਟੀਸਫਾਈਡ ਨੇ ਕਿ ਉਹਨਾਂ ਦਾ ਬੱਚਾ ਇੰਨੇ ਘੱਟ ਪੈਸਿਆਂ ਦੇ ਵਿੱਚ ਇੱਕ ਬਹੁਤ ਚੰਗੇ ਸਕੂਲ ਦੇ ਵਿੱਚ ਪੜ੍ਹ ਰਿਹਾ ਔਰ ਇੰਨੇ ਅੱਛੇ ਟੀਚਰ ਨੇ ਜਿਹੜੇ ਉਹਨਾਂ ਦੇ ਹੱਥਾਂ ਵਿੱਚ ਸਾਡਾ ਬੱਚਾ ਹੈ। ਮੈਨੂੰ ਲੱਗਦਾ ਜੇ ਟੀਚਰ ਵਧੀਆ ਹੁੰਦੇ ਆ ਨਾ, ਤਾਂ ਜਿਹੜੇ ਪੇਰੈਂਟਸ ਹੈ ਉਹ ਬਹੁਤ ਬੇਫਿਕਰ ਹੋ ਕੇ ਘਰੇ ਬਹਿੰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਅੱਛੇ ਟੀਚਰ ਦੇ ਹੱਥਾਂ ਵਿੱਚ ਬੱਚਾ ਜਿਹੜਾ ਉਹ ਕਿਤੇ ਨਹੀਂ ਜਾਊਗਾ, ਉਹਨੂੰ ਬਹੁਤ ਚੰਗੀ ਸਿੱਖਿਆ ਮਿਲੂਗੀ, ਉਹ ਜੋ ਬਣਨਾ ਚਾਹੁੰਦਾ ਹੈ ਉਹ ਬਣੂਗਾ ਵੀ ਜ਼ਰੂਰ, ਕਿਉਂਕਿ ਚੰਗੇ ਟੀਚਰਾਂ ਦਾ ਉਹਦੇ ਸਿਰ ਤੇ ਹੱਥ ਹੈ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ।
Thank you.